ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਜੀਵਨ ਬਿਰਤਾਂਤ ਸਰਦਾਰ ਹਰੀ ਸਿੰਘ ਜੀ ਨਲੂਆ। ਸਰਦਾਰ ਹਰੀ ਸਿੰਘ ਦਾ ਹਜ਼ਾਰੇ ਦਾ ਗਵਰਨਰ ਬਣਨਾ। ਲਾਹੌਰ ਵਿੱਚ ਮੁੰਗੇਰ ਦੀ ਫਤਿਹ ਦੀਆਂ ਖੁਸ਼ੀਆਂ ਅਜੇ ਮਨਾਈਆਂ ਹੀ ਜਾ ਰਹੀਆਂ ਸਨ ਕਿ ਏਕਾ-ਏਕ ਅਟਕ ਦੇ ਖ਼ਬਰਨਵੀਸ ਦਾ ਖਲੀਤਾ ਪਹੁੰਚਿਆ ਕਿ ਹਜ਼ਾਰੇ ਦੇ ਲੋਕਾਂ ਨੇ ਸ਼ੋਰਸ਼ ਖੜ੍ਹੀ ਕਰਨ ਲਈ ਮੁੜ ਸਿਰ ਉਠਾਇਆ ਹੈ। ਇਸ ਰੌਲੇ ਨੂੰ ਦਬਾਉਣ ਲਈ ਸਰਦਾਰ ਅਮਰ ਸਿੰਘ ਕਲਾਨ ਮਜੀਠੀਆ ਉੱਧਰ ਗਿਆ ਸੀ। ਹੁਣੇ ਖ਼ਬਰ ਆਈ ਹੈ ਕਿ ਉਹ ਮੈਦਾਨ ਜੰਗ ਵਿੱਚ ਜੂਝ ਗਿਆ ਹੈ। ਇਸ ਦੁੱਖ ਭਰੀ ਖ਼ਬਰ ਸੁਣਨ ਨਾਲ ਮਹਾਰਾਜਾ ਸਾਹਿਬ ਨੂੰ ਬੜਾ ਕਲੇਸ਼ ਹੋਇਆ। ਸਰਦਾਰ ਅਮਰ ਸਿੰਘ ਬਰਾਬਰ ਬਹਾਦਰ ਸੂਰਮਾ ਸੀ, ਜਿਸ ਨੂੰ ਸ਼ੇਰੇ ਪੰਜਾਬ ਦਿਲੋਂ ਚਾਹੁੰਦੇ ਸਨ। ਬਾਗੀਆਂ ਨੂੰ ਹੱਥੋਂ ਹੱਥ ਆਪਣੇ ਕੀਤੇ ਦੀ ਸਜ਼ਾ ਦੇਣ ਲਈ ਤਾਂ ਉਸੇ ਦਿਨ ਜਰਨੈਲ ਦੀਵਾਨ ਚੰਦ ਅਤੇ ਕਿਰਪਾ ਰਾਮ ਨੂੰ ਹਜ਼ਾਰੇ ਵੱਲ ਤੋਰ ਦਿੱਤਾ। ਪਰ ਅੱਗੋਂ ਲਈ ਪੱਕੇ ਪ੍ਰਬੰਧ ਕਰਨ ਦੀਆਂ ਸੋਚਾਂ ਸ਼ੇਰੇ ਪੰਜਾਬ ਨੇ ਹੁਣ ਤੋਂ ਹੀ ਸੋਚਣੀਆਂ ਆਰੰਭ ਦਿੱਤੀਆਂ। ਮਹਾਰਾਜਾ ਸਾਹਿਬ ਦੀ ਤੀਬਰ ਇੱਛਾ ਇਹ ਸੀ ਕਿ ਜਿੰਨੀ ਛੇਤੀ ਹੋ ਸਕੇ ਪਿਸ਼ਾਵਰ ਨੂੰ ਸਣੇ ਸਾਰੇ ਸੂਬੇ ਦੇ ਖਾਲਸਾ ਰਾਜ ਨਾਲ ਸੰਮਿਲਿਤ ਕਰ ਲਿਆ ਜਾਏ। ਪਰ ਇਸ ਮਹਾਨ ਕੰਮ ਕਰਨ ਵਿੱਚ ਪੱਕੀ ਸਫਲਤਾ ਦੀ ਸੰਭਾਵਨਾ ਤਦ ਹੀ ਹੋ ਸਕਦੀ ਸੀ ਜਦ ਪਹਿਲਾਂ ਹਜ਼ਾਰੇ ਨੂੰ ਪੂਰੀ ਤਰ੍ਹਾਂ ਕਾਬੂ ਕੀਤਾ ਜਾਂਦਾ। ਹਜ਼ਾਰੇ ਦੇ ਬਾਗੀਆਂ ਦੀਆਂ ਨਿੱਤ ਦੀਆਂ ਸ਼ੋਰਸ਼ਾਂ ਤੋਂ ਮਹਾਰਾਜਾ ਅਜਾਣੂ ਨਹੀਂ ਸਨ। ਉਹਨਾਂ ਨੂੰ ਚੰਗੀ ਤਰ੍ਹਾਂ ਮਾਲੂਮ ਸੀ ਕਿ ਇੱਥੇ ਕੋਈ ਬੜੇ ਜ਼ਬਰਦਸਤ ਦਬਦਬਾ ਵਾਲਾ ਸੂਰਮਾ ਤੇ ਦੂਰ ਅੰਦੇਸ਼ ਪ੍ਰਬੰਧਕ ਅਮਨ ਕਾਇਮ ਕਰਕੇ ਇਹਨਾਂ ਨੂੰ ਸਦਾ ਲਈ ਆਪਣੇ ਹੱਥ ਹੇਠ ਰੱਖ ਸਕੇਗਾ। ਹਰ ਪਹਿਲੂ ਤੋਂ ਸੋਚ ਵਿਚਾਰ ਦੇ ਬਾਅਦ ਸਾਰੇ ਨਾਮੀ ਸਰਦਾਰਾਂ ਵਿੱਚੋਂ ਇਸ ਕੰਮ ਦੇ ਯੋਗ ਜੇ ਕੋਈ ਮਹਾਰਾਜਾ ਸਾਹਿਬ ਨੂੰ ਦਿਸਿਆ ਤਾਂ ਉਹ ਕੇਵਲ ਸਰਦਾਰ ਹਰੀ ਸਿੰਘ ਨਲੂਆ ਹੀ ਸੀ, ਜਿਹੜਾ ਆਪਣੀ ਵੀਰਤਾ ਦੇ ਨਾਲ ਅਦੁੱਤੀ ਵਿਚਾਰਵਾਨ ਪ੍ਰਬੰਧਕ ਹੋਣ ਦਾ ਕਮਾਲ ਕਸ਼ਮੀਰ ਵਿੱਚ ਦੱਸ ਚੁੱਕਾ ਸੀ। ਇਸ ਵਿਚਾਰ ਅਨੁਸਾਰ ਮਹਾਰਾਜਾ ਸਾਹਿਬ ਨੇ ਆਪਣੇ ਆਪ ਨੂੰ ਆਪਣੇ ਪਾਸ ਬੁਲਵਾ ਲਿਆ ਤੇ ਅਫ਼ਗਾਨੀ ਇਲਾਕੇ ਨੂੰ ਖਾਲਸਾ ਰਾਜ ਨਾਲ ਮਿਲਾਉਣ ਦੀ ਤਜਵੀਜ਼ ਬਾਰੇ ਸਾਰਾ ਆਪਣਾ ਭਾਵ ਉਸ ਦੇ ਸਾਹਮਣੇ ਰੱਖ ਦਿੱਤਾ। ਸਰਦਾਰ ਹਰੀ ਸਿੰਘ ਨੇ ਸ਼ੇਰੇ ਪੰਜਾਬ ਦੇ ਇਸ ਅਤੀ ਜ਼ਰੂਰੀ ਖਿਆਲ ਨੂੰ ਬੜਾ ਸ਼ਲਾਘਾਯੋਗ ਸਮਝ ਕੇ ਇਸ ਨਾਲ ਆਪਣੀ ਪੂਰੀ ਸੰਮਤੀ ਪ੍ਰਗਟ ਕੀਤੀ ਤੇ ਆਪਣੇ ਵੱਲੋਂ ਵੀ ਕਈ ਲਾਭਦਾਇਕ ਗੱਲਾਂ ਦਾ ਇਸ ਵਿੱਚ ਵਾਧਾ ਕੀਤਾ, ਜੋ ਕਿ ਮਹਾਰਾਜਾ ਸਾਹਿਬ ਨੇ ਬਹੁਮੁੱਲੀਆਂ ਜਾਣ ਕੇ ਪ੍ਰਵਾਨ ਕਰ ਲਈਆਂ। ਇਸੇ ਭਾਵ ਅਨੁਸਾਰ ਸਰਦਾਰ ਹਰੀ ਸਿੰਘ ਨੂੰ ਹਜ਼ਾਰਾ ਦਾ ਖੁਦ ਮੁਖਤਿਆਰ ਗਵਰਨਰ ਥਾਪ ਕੇ ਬੜੀ ਇੱਜ਼ਤ ਤੇ ਸਨਮਾਨ ਨਾਲ ਹਜ਼ਾਰੇ ਵੱਲ ਵਿਦਾ ਕੀਤਾ। ਸਰਦਾਰ ਜੀ ਮਹਾਰਾਜਾ ਸਾਹਿਬ ਤੋਂ ਵਿਦਾਇਗੀ ਲੈ ਕੇ ਸਣੇ ਆਪਣੀ ਫੌਜ ਦੇ ਸਿੱਧੇ ਹਜ਼ਾਰੇ ਵੱਲ ਕੂਚ ਕਰ ਆਏ।
ਅਤੇ 16 ਫੱਗਣ ਸੰਮਤ 1878 ਮੁਤਾਬਕ 27 ਫਰਵਰੀ 1822 ਈਸਵੀ ਸਰਾਏ ਸਾਲੋ ਦੇ ਮੈਦਾਨ ਵਿੱਚ ਪਹੁੰਚ ਗਏ। ਹਜ਼ਾਰੇ ਦਾ ਇਤਿਹਾਸ। ਬੀਤ ਚੁੱਕੇ ਸਮੇਂ ਵਿੱਚ ਹਜ਼ਾਰੇ ਦਾ ਸਭ ਤੋਂ ਪੁਰਾਣਾ ਨਾਮ ਹੈ ਸਾਨੂੰ ਲਿਖਤੀ ਮਿਲਦਾ ਹੈ, ਉਹ ਉਰਗ ਹੈ। ਇਸ ਉਪਰੰਤ ਲਗਭਗ ਇੱਕ ਯੁੱਗ ਬੀਤ ਜਾਣ ਦੇ ਪਿੱਛੋਂ ਅਸੀਂ ਮੁੜ ਇਸ ਹਰੇ ਦੇਸ਼ ਦਾ ਨਾਮ ਵਰਸ਼ ਕਰਕੇ ਪੜ੍ਹਦੇ ਹਾਂ। ਇਸ ਦੇ ਬਾਅਦ ਜਗਤ ਪ੍ਰਸਿੱਧ ਭੂਗੋਲ ਲੇਖਕ ਪਟਾਲਮੀ ਦਾ ਸਮਾਂ ਆਉਂਦਾ ਹੈ। 127 ਬਰਸ ਈਸਾ ਤੋਂ ਪਹਿਲਾਂ ਉਹ ਇਸ ਦੇਸ਼ ਨੂੰ ਆਪਣੇ ਜੁਗਰਾਫੀਏ ਦੀ ਜਿਲਦ 7 ਸਫ਼ਾ 47 ਪਰ ਐਪਦਾ ਦੇ ਨਾਮ ਨਾਲ ਲਿਖਦਾ ਹੈ। ਇਸੇ ਤਰ੍ਹਾਂ ਸਿਕੰਦਰ ਆਜ਼ਮ ਦੇ ਸਮੇਂ ਦੀਆਂ ਲਿਖਤਾਂ ਵਿੱਚ ਇਸਦਾ ਨਾਮ ਆਰਸ਼ੇਕਸ ਲਿਖਿਆ ਹੈ। ਇਸ ਦੇ ਬਾਅਦ ਅਸੀਂ ਇਸ ਇਲਾਕੇ ਨੂੰ ਮਹਾਰਾਜਾ ਚੰਦਰਗੁਪਤ ਦੀ ਪਾਤਸ਼ਾਹੀਅਤ ਵਿੱਚ ਸ਼ਾਮਿਲ ਹੋਇਆ ਪੜ੍ਹਦੇ ਹਾਂ। ਇਸ ਮਹਾਰਾਜਾ ਨੇ ਇਸ ਦੇਸ਼ ਦੀ ਗਵਰਨਰੀ ਪਰ ਆਪਣੇ ਜਗਤ ਪ੍ਰਸਿੱਧ ਪੋਤਰੇ ਮਹਾਰਾਜਾ ਅਸ਼ੋਕ ਨੂੰ 372 ਈਸਵੀ ਵਿੱਚ ਮੁਕੱਰਰ ਕੀਤਾ ਸੀ। ਮਹਾਰਾਜਾ ਅਸ਼ੋਕ ਦੇ ਐਲਾਨ ਐਪਿਕਸ, ਜੋ ਸ਼ਿਲਾਲੇਖਾਂ ਦੀ ਸ਼ਕਲ ਵਿੱਚ ਹਨ, ਅਜੇ ਤੱਕ ਇਸੇ ਦੇਸ਼ ਵਿੱਚ ਮੌਜੂਦ ਹਨ, ਜਿਨ੍ਹਾਂ ਵਿੱਚ ਜੀਵ ਰੱਖਿਆ ਲਈ ਭਾਵਨਾ ਦੇ ਫੁਰਮਾਨ ਹਨ। ਫਿਰ ਮਹਾਰਾਜਾ ਰਸਾਲੂ ਦਾ ਸਮਾਂ ਆਉਂਦਾ ਹੈ। ਇਸ ਸਮੇਂ ਦੇ ਖੰਡਰ ਜੋ ਰੰਗਾਤਰ ਪਹਾੜ, ਸੁਗੰਧਿਤ ਪਹਾੜ ਪਰ ਉਸ ਸਮੇਂ ਦੀ ਯਾਦ ਤਾਜ਼ਾ ਕਰ ਰਹੇ ਹਨ। ਇਸੇ ਤਰ੍ਹਾਂ ਖੋਜ ਦੇ ਸਿਲਸਿਲੇ ਨੂੰ ਜਾਰੀ ਰੱਖਦੇ ਹੋਏ ਅਸੀਂ ਸੰਨ 700 ਈਸਵੀ ਤੱਕ ਪਹੁੰਚ ਪੈਂਦੇ ਹਾਂ, ਜਦ ਕਿ ਮਹਾਨ ਵਿਦਵਾਨ ਚੀਨੀ ਯਾਤਰੂ ਹੀਨ ਸਾਂਗ ਇੱਥੇ ਆਇਆ ਸੀ। ਉਹ ਇਸ ਨੂੰ ਆਪਣੇ ਸਫ਼ਰਨਾਮੇ ਵਿੱਚ ਰਿਆਸਤ ਵੁਲਾਂਸ਼ੀ ਦੇ ਨਾਮ ਹੇਠਾਂ ਲਿਖਦਾ ਹੈ। ਇਸ ਸਮੇਂ ਤੋਂ 200 ਸਾਲ ਹੋਰ ਪਿੱਛੇ 902 ਈਸਵੀ ਵਿੱਚ ਕਸ਼ਮੀਰ ਦੇ ਵਿਦਵਾਨ ਇਤਿਹਾਸਕਾਰ ਪੰਡਤ ਕਲਹਨ ਨੇ ਹਜ਼ਾਰੇ ਦੇ ਹਾਲ ਬੜੇ ਵਿਸਥਾਰ ਨਾਲ ਰਾਜ ਤਰੰਗਣੀ ਵਿੱਚ ਲਿਖੇ ਹਨ। ਸ਼ਾਹਨਸ਼ਾਹ ਸ਼ੰਕਰ ਵਰਮਨ ਦਾ ਇੱਥੇ ਕਤਲ ਹੋਣਾ, ਫਿਰ ਮਹਾਰਾਜਾ ਕਾਲਾ ਸ਼ਾਹ ਦੀ ਅਗਵਾਈ ਵਿੱਚ ਕਸ਼ਮੀਰੀ ਫੌਜ ਦਾ ਇਸ ਦੇਸ਼ 'ਤੇ ਕਬਜ਼ਾ ਕਰਨਾ, ਇਸ ਦੇ ਬਾਅਦ ਸ਼ਾਹ 100 ਸਾਲ ਦਾ 1120 ਈਸਵੀ ਵਿੱਚ ਇਸ ਪਰ ਧਾਵਾ ਕਰਕੇ ਫਤਿਹ ਕਰਨਾ ਆਦਿ ਹਾਲ ਵਿਦਵਤਾ ਦੇ ਢੰਗ ਨਾਲ ਲਿਖੇ ਹਨ। ਇਸ ਦੇਸ਼ ਦਾ ਨਾਮ ਹਜ਼ਾਰਾ ਕਿਉਂ ਤੇ ਕਦ ਪਿਆ, ਇਹ ਹਾਲ ਅਜੇ ਲਿਖਣਾ ਬਾਕੀ ਹੈ ਕਿ ਉੱਪਰ ਲਿਖੇ ਇਤਨੇ ਨਾਮਾਂ ਦੇ ਬਾਅਦ ਇਸ ਦਾ ਹਜ਼ਾਰਾ ਨਾਮ ਕਦ ਅਤੇ ਕਿਵੇਂ ਪਿਆ।
ਸੰਨ 1399 ਈਸਵੀ ਵਿੱਚ ਅਮੀਰ ਤੈਮੂਰ ਜਦ ਹਿੰਦੁਸਤਾਨ ਤੋਂ ਵਾਪਸ ਪਰਤਿਆ ਤਾਂ ਇਸ ਦੇਸ਼ ਦੀ ਹਰਿਆਵਲੀ ਨੇ ਉਸ ਦੇ ਮਨ ਨੂੰ ਐਸਾ ਮੋਹ ਲਿਆ ਕਿ ਇਸ ਦਾ ਛੱਡਣਾ ਉਸ ਨੂੰ ਬੜਾ ਕਠਨ ਭਾਸਿਆ। ਛੇਕੜ ਇਹ ਸਾਰਾ ਇਲਾਕਾ ਆਪਣੇ ਖਾਸ ਤੁਰਕੀ ਸਰਦਾਰਾਂ ਨੂੰ, ਜਿਨ੍ਹਾਂ ਨੇ ਇਸ ਬਾਦਸ਼ਾਹ ਲਈ ਹਿੰਦ ਦੀ ਫਤਿਹ ਵਿੱਚ ਭਾਰੀ ਕੁਰਬਾਨੀਆਂ ਕੀਤੀਆਂ ਸਨ, ਜਾਗੀਰ ਵਜੋਂ ਦੇ ਦਿੱਤਾ। ਇਸ ਜਾਗੀਰ ਨੂੰ ਆਪਣੇ ਕਬਜ਼ੇ ਵਿੱਚ ਰੱਖਣ ਲਈ ਇਹਨਾਂ ਸਰਦਾਰਾਂ ਨੇ ਇੱਕ ਤੁਰਕੀ ਪਲਟਨ ਇੱਥੇ ਰਾਖੀ ਲਈ ਰੱਖੀ, ਜਿਸ ਵਿੱਚ 1000 ਜਵਾਨ ਸਨ। ਇੱਥੇ ਇਹਨਾਂ 1000 ਸਿਪਾਹੀਆਂ ਦੇ ਰਹਿਣ ਦੇ ਕਾਰਨ ਇਸ ਇਲਾਕੇ ਦਾ ਨਾਮ ਹਜ਼ਾਰਾ ਪ੍ਰਚਲਿਤ ਹੋ ਗਿਆ, ਯਾਨੀ ਉਹ ਦੇਸ਼ ਜਿਸ ਦੇ ਪ੍ਰਬੰਧ ਲਈ ਹਕੂਮਤ ਵੱਲੋਂ 1000 ਆਦਮੀ ਰਾਖਵੇਂ ਸਨ। ਅਲਾਮਾ ਅਬੁਲ ਫਜ਼ਲ ਦੀ ਲਿਖਤ ਆਈਨੇ ਅਕਬਰੀ ਵਿੱਚ ਅਤੇ ਜਹਾਂਗੀਰ ਬਾਦਸ਼ਾਹ ਦੀ ਆਪਣੀ ਹੱਥੀਂ ਲਿਖਤ ਤੁਜ਼ਕੇ ਜਹਾਂਗੀਰੀ ਵਿੱਚ ਇਲਾਕੇ ਨੂੰ ਪਖਲੀ ਸਰਕਾਰ ਦੇ ਨਾਮ ਹੇਠ ਲਿਖਿਆ ਹੈ। ਹਜ਼ਾਰੇ ਵਿੱਚ ਪਠਾਣਾਂ ਦਾ ਆਉਣਾ। ਤੁਰਕਾਂ ਨੂੰ ਹਜ਼ਾਰੇ ਵਿੱਚ ਵਸਦਿਆਂ ਲਗਭਗ 3 ਸਦੀਆਂ ਬੀਤਣ ਦੇ ਬਾਅਦ ਇਹਨਾਂ ਵਿੱਚ ਨਾ ਤਾਂ ਉਹ ਪੁਰਾਣੀ ਬੀਰਤਾ ਅਤੇ ਨਾ ਹੀ ਮਿਹਨਤੀ ਸੁਭਾਅ ਰਿਹਾ। ਮਨੁੱਖ ਜੀਵਨ ਵਿੱਚ ਇਹਨਾਂ ਦੇ ਗੁਣਾਂ ਦੀ ਅਣਹੋਂਦ ਦੇ ਕਾਰਨ ਜੋ ਭਿਆਨਕ ਨਤੀਜੇ ਕੌਮਾਂ ਨੂੰ ਭੁਗਤਣੇ ਪੈਂਦੇ ਹਨ, ਇਸ ਤੋਂ ਤੁਰਕ ਵੀ ਨਾ ਬਚ ਸਕੇ। ਅਰਥਾਤ ਇਹਨਾਂ ਦੇ ਇਲਾਕੇ ਪਰ ਬਾਹਰ ਤੋਂ ਹੱਲੇ ਹੋਣੇ ਆਰੰਭ ਹੋ ਗਏ। ਇਹਨਾਂ ਧਾਵਿਆਂ ਵਿੱਚ ਸਭ ਤੋਂ ਪਹਿਲਾ ਧਾਵਾ 18ਵੀਂ ਸਦੀ ਦੇ ਆਰੰਭ ਵਿੱਚ ਸੈਯਦ ਜਲਾਲ ਬਾਬਾ ਦੀ ਸਰਦਾਰੀ ਵਿੱਚ ਸਵਾਤੀਆਂ ਨੇ ਕੀਤਾ ਤੇ ਤੁਰਕਾਂ ਪਰ ਫਤਿਹ ਪਾਈ ਤੇ ਉਹਨਾਂ ਤੋਂ ਹਜ਼ਾਰਾ ਖੋਹ ਕੇ ਆਪਣੇ ਕਬਜ਼ੇ ਵਿੱਚ ਕਰ ਲਿਆ ਤੇ ਇੱਥੇ ਆਪ ਆ ਵਸੇ। ਇਸ ਦੇ ਕੁਝ ਸਮੇਂ ਪਿੱਛੋਂ ਤਨਾਵਲੀਆਂ ਨੂੰ ਮਹਾਂ ਬੰਨ੍ਹ ਦੇ ਇਲਾਕੇ ਵਿੱਚੋਂ ਯੂਸਫਜ਼ਾਈ ਪਠਾਨਾਂ ਨੇ ਕੱਢ ਕੇ ਅਟਕ ਦੇ ਇਸ ਪਾਰ ਧਕੇਲ ਦਿੱਤਾ। ਇਸ ਸਮੇਂ ਹਜ਼ਾਰੇ ਦੇ ਜਿਸ ਭਾਗ ਪਰ ਤਨਾਵਲੀਆਂ ਨੇ ਕਬਜ਼ਾ ਕੀਤਾ, ਉਸ ਦਾ ਨਾਮ ਤਨਾਵਲ ਪ੍ਰਸਿੱਧ ਹੋਇਆ। ਇਹਨਾਂ ਦੇ ਪਿੱਛੋਂ ਜਦੂਨ, ਜਿਨ੍ਹਾਂ ਨੂੰ ਗਦੂਨ ਵੀ ਕਹਿੰਦੇ ਹਨ, ਧਮਤੌੜ ਦੇ ਇਰਦ ਗਿਰਦ ਆ ਵਸੇ ਤੇ ਇੱਥੇ ਆਪਣੇ ਪੈਰ ਪੱਕੇ ਜਮਾ ਕੇ ਇਸ ਹਿੱਸੇ ਦੇ ਮਾਲਕ ਬਣ ਬੈਠੇ। ਕਰਾਲਾਂ ਤੋਂ ਢੋਡਾਂ ਨੇ ਗੱਖੜਾਂ ਤੋਂ ਕੁਝ ਪਹਾੜੀ ਇਲਾਕਾ ਦਬਾ ਕੇ ਆਪਣੇ ਗੁਜ਼ਾਰੇ ਲਈ ਥਾਂ ਲਈ। ਪਠਾਣਾਂ ਦੀ ਇੱਕ ਹੋਰ ਬੜੀ ਬਹਾਦਰ ਲੜਾਕੀ ਕੌਮ, ਜਿਨ੍ਹਾਂ ਨੂੰ ਤਰੀਨ ਆਖਦੇ ਹਨ, ਨੇ ਵੀ ਬਹੁਤ ਸਾਰਾ ਮੈਦਾਨੀ ਇਲਾਕਾ ਗੁੱਜਰਾਂ ਤੋਂ ਜਿੱਤ ਕੇ ਆਪਣੇ ਹੱਥ ਹੇਠ ਕਰ ਲਿਆ। ਹਜ਼ਾਰੇ ਵਿੱਚ ਦੁਰਾਨੀ ਰਾਜ। ਸੰਨ 1752 ਈਸਵੀ ਵਿੱਚ ਅਹਿਮਦ ਸ਼ਾਹ ਦੁਰਾਨੀ ਨੇ ਪੰਜਾਬ ਅਤੇ ਕਸ਼ਮੀਰ ਉੱਪਰ ਚੜ੍ਹਾਈ ਕੀਤੀ, ਜਿਸ ਦੇ ਕਾਰਨ ਹਜ਼ਾਰਾ ਨਾਮ ਮਾਤਰ ਦੁਰਾਨੀਆਂ ਦੀ ਤਹਿਤ ਵਿੱਚ ਆ ਗਿਆ। ਪਰ ਦੁਰਾਨੀ ਹਕੂਮਤ ਦੇ ਕਮਜ਼ੋਰ ਹੋਣ ਦੇ ਕਾਰਨ ਨਾ ਕਦੀ ਇਹਨਾਂ ਤੋਂ ਉਹਨਾਂ ਨੂੰ ਮਾਲੀਆ ਵਸੂਲ ਹੋਇਆ ਤੇ ਨਾ ਹੀ ਇਹਨਾਂ ਉਹਨਾਂ ਦੀ ਈਨ ਮੰਨੀ। ਦੁਰਾਨੀ ਇਸ ਇਲਾਕੇ ਨੂੰ ਆਪਣੇ ਅਸਰ ਹੇਠ ਕੇਵਲ ਇਸ ਹੱਦ ਤੱਕ ਹੀ ਰੱਖਣਾ ਚਾਹੁੰਦੇ ਸਨ ਕਿ ਇੱਕ ਤਾਂ ਉਹਨਾਂ ਨੂੰ ਫੌਜ ਦੀ ਭਰਤੀ ਲਈ ਇੱਥੋਂ ਚੰਗੇ ਜਵਾਨ ਮਿਲ ਜਾਣ, ਦੂਜਾ ਕਸ਼ਮੀਰ ਦਾ ਰਾਹ ਜੋ ਸਾਰਾ ਹਜ਼ਾਰੇ ਵਿੱਚੋਂ ਗੁਜ਼ਰਦਾ ਸੀ, ਇਹਨਾਂ ਦੇ ਜਾਣ ਆਉਣ ਲਈ ਖੁੱਲ੍ਹਾ ਰਹੇ। ਉੱਪਰ ਲਿਖੇ ਦੋਹਾਂ ਕੰਮਾਂ ਦੀ ਖਾਤਰ ਹਜ਼ਾਰੇ ਵਾਲਿਆਂ ਤੋਂ ਕੁਝ ਲੈਣ ਦੀ ਥਾਂ ਹਕੂਮਤ ਨੇ ਉਹਨਾਂ ਨੂੰ ਆਪਣੇ ਵੱਲੋਂ ਜਗੀਰਾਂ ਦੇ ਰੱਖੀਆਂ ਸਨ, ਜਿਸ ਦਾ ਨਤੀਜਾ ਕੁਦਰਤੀ ਇਹ ਨਿਕਲਿਆ ਕਿ ਇਹ ਲੋਕ ਦਿਨੋਂ ਦਿਨ ਤਾਕਤ ਪਕੜਦੇ ਗਏ। ਛੇਕੜ ਇਹਨਾਂ ਲੋਕਾਂ ਵਿੱਚੋਂ ਕਈਆਂ ਦੀ 18ਵੀਂ ਸਦੀ ਦੇ ਅਖੀਰ ਪਰ ਅਤੇ 19ਵੀਂ ਸਦੀ ਦੇ ਸ਼ੁਰੂ ਵਿੱਚ ਖੁੱਲ੍ਹਮ ਖੁੱਲ੍ਹਾ ਡਾਕਾਜ਼ਨੀ, ਖੂਨ ਖੁਆਰੀ ਤੇ ਧੜੇਬਾਜ਼ੀ ਆਦਿ ਦੀ ਸ਼ੋਹਰਤ ਦੂਰ ਦੂਰ ਤੱਕ ਫੈਲ ਗਈ। ਹਜ਼ਾਰੇ ਦੇ ਵਸਨੀਕਾਂ ਦੇ ਖੂਨ ਖਰਾਬੇ ਕੁਝ ਇਸ ਤਰ੍ਹਾਂ ਹਨ ਕਿ ਸੰਨ 1803 ਈਸਵੀ ਵਿੱਚ ਇਹਨਾਂ ਸ਼ੋਰਸ਼ਾਂ ਦੀ ਪੁੱਛ ਲਈ ਅਟਕ ਦੇ ਦੁਰਾਨੀ ਗਵਰਨਰ ਨੇ ਗੋਂਦਲ ਛੱਡ ਕੇ ਕਾਜ਼ੀ ਸ਼ੇਖ ਉਮਰ ਨੂੰ ਹਜ਼ਾਰੇ ਭੇਜਿਆ, ਤਾਂ ਕਿ ਉਹ ਇੱਥੋਂ ਦੇ ਲੋਕਾਂ ਨੂੰ ਅੱਗੇ ਲਈ ਲੁੱਟ-ਮਾਰ ਤੋਂ ਮਨ੍ਹਾ ਕਰੇ। ਕਾਜ਼ੀ ਸਾਹਿਬ ਨੇ ਹਜ਼ਾਰੇ ਪਹੁੰਚ ਕੇ ਸਿਕੰਦਰ ਨਾਮੇ ਪਿੰਡ ਵਿੱਚ ਆ ਡੇਰਾ ਲਾਇਆ। ਬਜਾਏ ਇਸ ਦੇ ਕਿ ਹਜ਼ਾਰੇ ਦੇ ਲੋਕ ਕਾਜ਼ੀ ਸਾਹਿਬ ਤੋਂ ਕੁਝ ਨੇਕੀ ਦੀ ਸਿੱਖਿਆ ਜਾਂ ਹਕੂਮਤ ਲਈ ਜੁਰਮਾਨਾ ਆਦਿ ਤਾਰਦੇ, ਸਗੋਂ ਉਲਟਾ ਇੱਕ ਰਾਤ ਨੂੰ ਇਸ ਦੇ ਡੇਰੇ ਪਰ ਛਪੇਲ ਮਾਰ ਕੇ ਇਸ ਨੂੰ ਐਸੀ ਕੁੱਟ ਪਾਈ ਕਿ ਕਾਜ਼ੀ ਵਿਚਾਰਾ ਸਿਸਕ ਸਿਸਕ ਕੇ ਮਰ ਗਿਆ ਤੇ ਇਸ ਦਾ ਸਾਰਾ ਸਮਾਨ ਇਹਨਾਂ ਲੁੱਟ ਲਿਆ। ਇਸੇ ਤਰ੍ਹਾਂ ਪਿੰਡ ਮਾਣਕ ਰਾਏ ਦੇ ਤੁਰਕ ਸਰਦਾਰ ਹਾਸ਼ਮ ਖਾਨ ਨੇ ਆਪਣੇ ਇੱਕ ਗੁਆਂਢੀ ਪਠਾਨ ਕਮਾਲ ਖਾਨ ਨੂੰ ਇੱਕ ਨਿੱਕੀ ਜਿਹੀ ਗੱਲ ਪਿੱਛੇ ਦਿਨ ਦਿਹਾੜੇ ਕਤਲ ਕਰ ਦਿੱਤਾ। ਹੁਣ ਮੁਹੰਮਦ ਖਾਨ ਤਰੀਨ ਨੇ ਹਾਸ਼ਮ ਖਾਨ ਪਰ ਚੜ੍ਹਾਈ ਕਰ ਦਿੱਤੀ, ਜਿਸ ਦੇ ਕਾਰਨ ਬੜੇ ਭਾਰੀ ਖੂਨ ਖਰਾਬੇ ਦਾ ਖਤਰਾ ਸੀ। ਪਰ ਹਾਸ਼ਮ ਖਾਨ ਇਸ ਸਮੇਂ ਆਪਣੀ ਜਾਨ ਬਚਾਉਣ ਲਈ ਖਾਲਸਾ ਦਰਬਾਰ ਵਿੱਚ ਸ਼ੇਰੇ ਪੰਜਾਬ ਕੋਲ ਪਹੁੰਚਿਆ ਤੇ ਜਾ ਕੇ ਫਰਿਆਦ ਕੀਤੀ ਕਿ ਖੁਦਾ ਦੇ ਵਾਸਤੇ ਹਜ਼ਾਰੇ ਦੀ ਬਦਅਮਨੀ ਨੂੰ ਦੂਰ ਕਰਕੇ ਗਰੀਬਾਂ ਤੋਂ ਅਸੀਸਾਂ ਲਵੋ, ਕਿਉਂਕਿ ਇਹ ਇਲਾਕਾ ਬਦਅਮਨੀ ਦੇ ਕਾਰਨ ਤਬਾਹ ਹੋ ਗਿਆ ਹੈ ਅਤੇ ਦਿਨੋਂ ਦਿਨ ਬਰਬਾਦ ਹੁੰਦਾ ਜਾ ਰਿਹਾ ਹੈ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।